ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਦਰਸ਼ਨ ਕਰਾਂਗੇ ਬਾਬਾ ਅਟਲ ਰਾਏ ਜੀ ਸਾਹਿਬ ਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੁਆਰਾ ਬਾਬਾ ਅਟਲ ਰਾਏ ਜੀ ਨੂੰ ਕਿਹੜੇ ਪੰਜ ਵਰ ਦਿੱਤੇ ਸਨ, ਉਹ ਵੀ ਆਪਾਂ ਸੰਗਤ ਦੇ ਨਾਲ ਸਾਂਝ ਪਾਵਾਂਗੇ। ਤੇ ਹੁਣ ਆਪਾਂ ਦਰਸ਼ਨ ਕਰ ਰਹੇ ਹਾਂ ਬਾਬਾ ਅਟਲ ਰਾਏ ਜੀ ਦਰਬਾਰ ਸਾਹਿਬ। ਤਾਂ ਇਸ ਤੋਂ ਜਦੋਂ ਆਪਾਂ ਇੱਥੇ ਮੱਥਾ ਟੇਕ ਕੇ ਬਾਹਰ ਨਿਕਲਦੇ ਹਾਂ ਤਾਂ ਜੱਸਾ ਸਿੰਘ ਆਹਲੂਵਾਲੀਆ ਦੀ ਜਿਹੜੀ ਹੈਗੀ ਹੈ ਯਾਦਗਾਰ ਵੀ ਬਣੀ ਹੋਈ ਹੈ ਇਸ ਗੁਰੂ ਘਰ ਦੇ ਨਾਲ ਹੀ। ਆਪਾਂ ਦੇਖ ਰਹੇ ਹਾਂ ਜੱਸਾ ਸਿੰਘ ਆਹਲੂਵਾਲੀਆ ਦੀ ਯਾਦਗਾਰ। ਤੇ ਹੁਣ ਆਪਾਂ ਸਾਂਝ ਪਾਵਾਂਗੇ ਸੰਗਤ ਦੇ ਨਾਲ ਜਿਹੜੇ ਪੰਜ ਵਰ ਬਾਬਾ ਅਟਲ ਰਾਏ ਜੀ ਨੂੰ ਪ੍ਰਾਪਤ ਹੋਏ ਆ। ਸਾਰੇ ਸ਼ਹਿਰ ਨਾਲੋਂ ਉੱਚਾ ਬਾਬਾ ਅਟਲ ਰਾਏ ਜੀ ਦਾ ਦਰਬਾਰ ਹੋਵੇਗਾ, ਤਾਂ ਹੀ ਇਸ ਗੁਰੂ ਘਰ ਦੀ ਜਿਹੜੀ ਇਮਾਰਤ ਹੈਗੀ ਹੈ ਉਹ 9 ਮੰਜ਼ਲੀ ਹੈ ਤੇ ਸਾਰੇ ਅੰਮ੍ਰਿਤਸਰ ਦਾ ਦ੍ਰਿਸ਼ ਜਿਹੜਾ ਹੈਗਾ ਉਹ ਦਿਸਦਾ ਹੈ। ਤਾਂ ਇਸ ਗੁਰੂ ਘਰ ਨੂੰ, ਬਾਬਾ ਅਟਲ ਰਾਏ ਜੀ ਨੂੰ ਸ਼ਹਿਰ ਦਾ ਮੁਖੀਆ ਵੀ ਕਿਹਾ ਗਿਆ ਹੈ ਤੇ ਸ਼ਹਿਰ ਦਾ ਥਾਣੇਦਾਰ ਵੀ ਕਿਹਾ ਜਾਂਦਾ ਹੈ। ਅੰਮ੍ਰਿਤਸਰ ਆਏ ਸ਼ਰਧਾਲੂਆਂ ਦੀ ਯਾਤਰਾ ਫੇਰ ਹੀ ਪੂਰੀ ਹੋਵੇਗੀ ਜੇ ਉਹ ਬਾਬਾ ਅਟਲ ਰਾਏ ਜੀ ਦੇ ਗੁਰੂ ਘਰ ਮੱਥਾ ਟੇਕਦੇ ਹਨ। ਤਾਂ ਤੀਸਰਾ ਜੋ ਸੀਗਾ ਵੀ ਤੇਰੇ ਦਰ 'ਤੇ ਜੋ ਸੰਗਤਾਂ ਅਰਦਾਸ ਬੇਨਤੀ ਕਰਨਗੀਆਂ, ਉਹਨਾਂ ਦੀਆਂ ਮੂੰਹੋਂ ਮੰਗੀਆਂ ਮੁਰਾਦਾਂ ਪੂਰਨ ਹੋਣਗੀਆਂ। ਚੌਥਾ, ਤੇਰੇ ਦਰ 'ਤੇ ਜੋ ਵੀ ਲੋੜਵੰਦ ਪ੍ਰਸ਼ਾਦਾ ਛਕੇਗਾ, ਉਹ ਕਦੇ ਵੀ ਖਾਲੀ ਢਿੱਡ ਭੁੱਖਾ ਨਹੀਂ ਰਹੇਗਾ। ਤੇ ਇਸ ਗੁਰੂ ਘਰ ਨੂੰ ਇੱਕ ਹੋਰ ਵੀ ਵਰ ਪ੍ਰਾਪਤ ਹੈ ਵੀ ਇੱਥੇ ਪ੍ਰਸ਼ਾਦਾ ਬਣਦਾ ਨਹੀਂ ਗਾ, ਪ੍ਰਸ਼ਾਦਾ ਬਣਿਆ ਬਣਾਇਆ ਹੀ ਸੰਗਤਾਂ ਲੈ ਕੇ ਆਉਂਦੀਆਂ, ਤਾਂ ਹੀ ਬਾਬਾ ਅਟੱਲ ਪੱਕੀਆਂ ਪਕਾਈਆਂ ਘੱਲ ਦੇ ਨਾਂ 'ਤੇ ਵੀ ਬਹੁਤ ਅਹਿਮੀਅਤ ਹੈਗੀ ਗੁਰੂ ਘਰ ਦੀ। ਤਾਂ ਪੰਜਵਾਂ ਤੇ ਅਖੀਰਲਾ ਵਰ ਵੀ ਜੋ ਵੀ ਅੰਤਮੇ ਸਮੇਂ ਬਾਬਾ ਜੀ ਦਾ ਧਿਆਨ ਧਰੇਗਾ, ਉਹ ਪ੍ਰਣਾਲੀ ਤੇਰੇ ਚਰਨਾਂ ਵਿੱਚ ਆ ਜਾਵੇਗਾ। ਤਾਂ ਇਹ ਸਨ ਪੰਜ ਵਰ ਜੋ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਾਬਾ ਅਟਲ ਰਾਏ ਜੀ ਨੂੰ ਬਖਸ਼ੇ ਸਨ। ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਹੋਰ ਇੱਦਾਂ ਦੀਆਂ ਗੁਰੂ ਘਰ ਦੇ ਨਾਲ ਸੰਬੰਧਿਤ ਵੀਡੀਓ ਲੈ ਕੇ ਆਉਣ ਦਾ ਬਲ ਪਰਮਾਤਮਾ ਬਖਸ਼ੇ। ਜੇ ਕੋਈ ਕਹਿਣ ਕਰਨ 'ਚ ਗਲਤੀ ਹੋ ਗਈ ਹੋਵੇ ਤਾਂ।